ਪਾਰਟੀ ਨੇ arvind kejriwal ਲਈ ਇੱਕ ਕੈਂਪੇਨ ਸ਼ੁਰੂ ਕੀਤੀ ਹੈ। ਸੋਸ਼ਲ ਮੀਡੀਆ ਤੇ ਪ੍ਰੋਫਾਈਲ ਪਿਕਚਰਸ ਬਦਲੀਆਂ ਜਾ ਰਹੀਆਂ ਨੇ। ਆਪ ਲੀਡਰ ਆਪਣੀ ਡੀਪੀ ਦੀ ਜਗ੍ਹਾ ਤੇ kejriwal ਦੀ ਤਸਵੀਰ ਲਾ ਰਹੇ ਨੇ। ਇਹ ਕੈਂਪੇਨ ਮੋਦੀ ਦਾ ਸਭ ਤੋਂ ਵੱਡਾ ਡਰ kejriwal ਦੇ ਨਾਮ ਤੋਂ ਸ਼ੁਰੂ ਕੀਤੀ ਗਈ ਹੈ। ਉਧਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਨੇ ਸਮਾਣਾ ਦੇ ਪੀਰ ਬਾਬਾ ਗਾਜ਼ੀ ਸਲਾਰ 'ਚ ਮੱਥਾ ਟੇਕਿਆ, arvind kejriwal ਦੀ ਛੇਤੀ ਰਿਹਾਈ ਦੀ ਦੁਆ ਕੀਤੀ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੰਗਰੂਰ ਦੇ ਪਿੰਡ ਗੁੱਜਰਾਂ ਪੁੱਜੇ, ਜਿੱਥੇ ਉਹਨਾਂ ਸ਼ਰਾਬ ਕਾਂਡ ਦੇ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਹਮਦਰਦੀ ਜਤਾਉਂਦਿਆਂ ਪੰਜਾਬ ਸਰਕਾਰ ਤੋਂ ਉਹਨਾਂ ਲਈ ਬਣਦੇ ਮੁਆਵਜ਼ੇ ਦੀ ਮੰਗ ਕੀਤੀ। ਸੁਖਬੀਰ ਬਾਦਲ ਨੇ ਕਿਹਾ ਕਿ ਇਹਨਾਂ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇ ਨਾਲ-ਨਾਲ ਉਚਿਤ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਸ਼ਰਾਬ ਕਾਂਡ ਲਈ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਵੀ ਹੋਵੇ ਤੇ ਸੂਬੇ 'ਚ ਨਕਲੀ ਸ਼ਰਾਬ ਕਿਵੇਂ ਵਿਕ ਰਹੀ ਹੈ। ਫਾਜ਼ਿਲਕਾ ਦੇ ਪਿੰਡ ਜੱਟਵਾਲੀ ਨੇੜੇ ਟਰਾਲਾ ਬੇਕਾਬੂ ਹੋ ਕੇ ਦਰਖਤ ਨਾਲ ਟਕਰਾ ਗਿਆ। ਹਾਦਸੇ 'ਚ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਫੀ ਦੇਰ ਤੱਕ ਡਰਾਈਵਰ ਟਰਾਲੇ ਦੇ ਕੈਬਿਨ 'ਚ ਹੀ ਫਸਿਆ ਰਿਹਾ। ਸਥਾਨਕ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਕਿਸੇ ਤਰ੍ਹਾਂ ਮਸ਼ੀਨਾਂ ਨਾਲ ਟਰਾਲੇ ਨੂੰ ਕੱਟ ਕੇ ਡਰਾਈਵਰ ਨੂੰ ਬਾਹਰ ਕੱਢਿਆ। ਡਰਾਈਵਰ ਨੂੰ ਨੀਂਦ ਆਉਣ ਕਰਕੇ ਹਾਦਸਾ ਵਾਪਰਿਆ। ਮੋਗਾ ਦੇ ਬਾਘਾ ਪੁਰਾਣਾ ਦੇ ਵਿੱਚ ਵੀ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਦੋ ਕਾਰਾਂ ਵਿਚਾਲੇ ਭਿਆਨਕ ਟੱਕਰ ਹੋ ਗਈ। ਆਲਟੋ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਦਾਖਲ ਕਰਾਇਆ ਗਿਆ। ਹਾਲਾਂਕਿ ਇਨੋਵਾ ਸਵਾਰ ਮਾਂ ਬੇਟੇ ਵਾਲ-ਵਾਲ ਬਚ ਗਏ। ਮੁੰਬਈ ਏਅਰਪੋਰਟ ਤੋਂ ਡੀਆਰਆਈ ਨੇ ਇੱਕ ਵਿਦੇਸ਼ੀ ਮਹਿਲਾ ਤੋਂ 19 ਕਰੋੜ ਦੀ ਕੋਕੀਨ ਜ਼ਬਤ ਕੀਤੀ ਹੈ, ਜੋ ਕਿ ਨੈਰੋਬੀ ਤੋਂ ਮੁੰਬਈ ਏਅਰਪੋਰਟ ਪਹੁੰਚੀ ਸੀ। ਮਹਿਲਾ ਨੇ ਆਪਣੇ ਜੁੱਤਿਆਂ, ਸ਼ੈਂਪੂ, ਮੋਇਸਚਰਾਈਜ਼ਰ ਦੀਆਂ ਬੋਤਲਾਂ 'ਚ ਕੋਕੀਨ ਭਰੀ ਹੋਈ ਸੀ। ਜ਼ਬਤ ਕੀਤੀ ਕੋਕੀਨ ਕਰੀਬ 2 ਕਿਲੋ ਦੱਸੀ ਜਾ ਰਹੀ ਹੈ। ਕੋਰਟ ਨੇ ਮਹਿਲਾ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਡੇਰਾ ਬਾਬਾ ਨਾਨਕ 'ਚ ਇੱਕ ਲੁਟੇਰੇ ਨੇ ਇੱਕ ਨੌਜਵਾਨ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ, ਜੋ ਕਿ ਆਪਣੇ ਭਰਾ ਨਾਲ ਘਰ ਦਾ ਸਮਾਨ ਲੈਣ ਮਾਰਕੀਟ ਜਾ ਰਿਹਾ ਸੀ। ਇਸ ਦੌਰਾਨ ਲੁਟੇਰੇ ਨੇ ਮ੍ਰਿਤਕ ਰਾਜੂ ਮਸੀਹ ਦੇ ਭਰਾ ਨੂੰ ਬੁਰੇ ਤਰੀਕੇ ਨਾਲ ਜ਼ਖਮੀ ਕੀਤਾ। ਦੋਵੇਂ ਭਰਾ ਪਿੰਡ ਪੱਖੋ ਕੇ ਟਹਿਲੀ ਸਾਹਿਬ ਦੇ ਰਹਿਣ ਵਾਲੇ ਨੇ। ਦੱਸਿਆ ਜਾ ਰਿਹਾ ਕਿ ਦੋਨਾਂ ਭਰਾਵਾਂ ਤੇ ਹਮਲਾ ਕਰਨ ਤੋਂ ਬਾਅਦ ਲੁਟੇਰੇ ਨੇ ਖੁਦ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਤੇ ਫਰਾਰ। ਹਿਮਾਚਲ 'ਚ ਊਨਾ ਦੇ ਬਾਬਾ ਵਡਭਾਗ ਸਿੰਘ ਗੁਰਦੁਆਰਾ 'ਚ ਹਾਦਸਾ ਵਾਪਰਿਆ। ਲੈਂਡਸਲਾਈਡ ਦੀ ਚਪੇਟ 'ਚ ਆਉਣ ਕਰਕੇ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ, 7 ਲੋਕ ਜ਼ਖਮੀ ਹੋ ਗਏ। ਇਹਨਾਂ 'ਚੋਂ 3 ਦੀ ਹਾਲਤ ਗੰਭੀਰ ਬਣੀ ਹੋਈ ਹੈ। ਘਟਨਾ ਦੇ ਸਮੇਂ ਸੰਗਤ ਚਰਨ ਗੰਗਾ 'ਚ ਇਸ਼ਨਾਨ ਕਰ ਰਹੀ ਸੀ ਕਿ ਅਚਾਨਕ ਲੈਂਡਸਲਾਈਡ ਹੋਣ ਕਰਕੇ ਸੰਗਤ ਦੇ ਉੱਪਰ ਪੱਥਰ ਡਿੱਗ ਪਏ। ਮ੍ਰਿਤਕਾਂ ਦੀ ਪਛਾਣ ਫਰੀਦਕੋਟ ਦੇ ਰਹਿਣ ਵਾਲੇ ਬਿੱਲਾ ਤੇ ਜਲੰਧਰ ਦੇ ਰਹਿਣ ਵਾਲੇ ਬਲਬੀਰ ਚੰਦ ਵਜੋਂ। ਜਲੰਧਰ ਦੇ ਗੁਰੂ ਗੋਬਿੰਦ ਸਿੰਘ ਐਵਨਿਊ 'ਚ ਚੋਰੀ ਦਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਚੋਰੀ ਕਰਨ ਲਈ ਕੋਠੀ 'ਚ ਦਾਖਲ ਹੋਇਆ। ਲੋਕਾਂ ਵੱਲੋਂ ਸੂਚਨਾ ਦੇਣ ਤੇ ਪੁਲਿਸ ਮੌਕੇ ਤੇ ਆਈ, ਪਰ ਚੋਰ ਚਕਵਾ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ। ਕਰੀਬ 1 ਘੰਟੇ ਬਾਅਦ ਇਹੀ ਚੋਰ ਕੱਪੜੇ ਬਦਲ ਕੇ ਮੁੜ ਉਸੇ ਕੋਠੀ 'ਚ ਦਾਖਲ ਹੋਇਆ ਤੇ ਸਮਾਨ ਚੋਰੀ ਕਰਨ ਤੋਂ ਬਾਅਦ ਕੰਧ ਟੱਪ ਕੇ ਫਰਾਰ ਹੋ ਗਿਆ। ਇਸ ਵਾਰ ਵੀ ਨੇੜੇ ਤੇੜੇ ਦੇ ਲੋਕ ਮੌਕੇ ਤੇ ਇਕੱਠੇ ਤਾਂ ਹੋਏ, ਪਰ ਉਦੋਂ ਤੱਕ ਚੋਰ ਭੱਜ ਚੁੱਕਿਆ ਸੀ। ਉਧਰ ਹੁਸ਼ਿਆਰਪੁਰ 'ਚ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ। ਚੋਰਾਂ ਨੇ ਇੱਕ ਵਾਰ ਮੁੜ ਦਸ਼ਮੇਸ਼ ਨਗਰ 'ਚ ਇੱਕ ਫੌਜੀ ਦੇ ਘਰ ਨੂੰ ਨਿਸ਼ਾਨਾ ਬਣਾਇਆ। ਦਿਨ ਦਿਹਾੜੇ ਘਰ ਤੋਂ ਸੋਨਾ ਚਾਂਦੀ ਤੇ ਕੀਮਤੀ ਗਹਿਣਿਆਂ ਸਮੇਤ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ। ਘਟਨਾ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਜਦੋਂ ਪਰਿਵਾਰ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣ ਲਈ ਗਿਆ ਸੀ। ਇਲਾਕੇ ਦੇ ਕੌਂਸਲਰ ਪਵਿੱਤਰਦੀਪ ਸਿੰਘ ਨੇ ਲਗਾਤਾਰ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ।
ਫਿਰੋਜ਼ਪੁਰ 'ਚ ਪੁਲਿਸ ਤੇ ਐਕਸਾਈਜ਼ ਮਹਿਕਮੇ ਦਾ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਦੋਹਾਂ ਟੀਮਾਂ ਨੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਤੇ ਦਰਿਆ ਦੇ ਨੇੜੇ ਰੇਡ ਕੀਤੀ, ਜਿੱਥੋਂ ਬਰਾਮਦ ਹੋਈ 32,000 ਲੀਟਰ ਲਾਹਨ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ, ਜਦਕਿ 68 ਲੀਟਰ ਦੇਸੀ ਸ਼ਰਾਬ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈ। ਪੁਲਿਸ ਤੇ ਐਕਸਾਈਜ਼ ਵਿਭਾਗ ਦੀ ਕਾਰਵਾਈ ਤੋਂ ਪਹਿਲਾਂ ਹੀ ਮੁਲਜ਼ਮ ਫਰਾਰ ਹੋ ਗਏ ਸੀ। ਪਠਾਨਕੋਟ ਦੇ ਪਿੰਡ ਭੱਬਰ 'ਚ ਪੁਲਿਸ ਨੇ ਭੁੱਕੀ ਦੀ ਖੇਤੀ ਕਰਨ ਦੇ ਇਲਜ਼ਾਮ 'ਚ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ ਪੁਲਿਸ ਨੇ ਭੁੱਕੀ ਦੇ 400 ਬੂਟੇ ਬਰਾਮਦ ਕੀਤੇ ਨੇ ਤੇ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਕਰ ਲਿਆ। ਦਰਅਸਲ ਪੁਲਿਸ ਦੀ ਟੀਮ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ 'ਚ ਇੱਕ ਸ਼ਖਸ ਵੱਲੋਂ ਭੁੱਕੀ ਦੀ ਖੇਤੀ ਕੀਤੀ ਜਾ ਰਹੀ ਹੈ, ਜਿਸ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ 400 ਬੂਟੇ ਪੁਲਿਸ ਨੇ ਲੱਗੇ ਹੋਏ ਪਾਏ। ਪੁਲਿਸ ਨੇ ਬੂਟੇ ਕਬਜ਼ੇ 'ਚ ਲੈ ਕੇ ਮੁਲਜ਼ਮ ਨੂੰ ਕਾਬੂ ਕਰ ਲਿਆ। ਹੋਲੀ ਮੌਕੇ ਫਾਜ਼ਿਲਕਾ 'ਚ ਕੁਝ ਨੌਜਵਾਨਾਂ ਨੇ ਹੜਦੰਗ ਮਚਾਇਆ, ਜਿਨ੍ਹਾਂ ਨੂੰ ਪਿੱਛਾ ਕਰਕੇ ਪੁਲਿਸ ਨੇ ਕਾਬੂ ਕਰ ਲਿਆ। ਹਾਲਾਂਕਿ ਪੁਲਿਸ ਨੇ ਕਈ ਨੌਜਵਾਨਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ। ਕਈ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਵਾਹਨ ਜ਼ਬਤ ਵੀ ਕੀਤੇ ਗਏ। ਇਸੇ ਤਰ੍ਹਾਂ ਨਾਭਾ 'ਚ ਵੀ ਪੁਲਿਸ ਦਾ ਐਕਸ਼ਨ ਨਜ਼ਰ ਆਇਆ, ਜਿੱਥੇ ਟ੍ਰੈਫਿਕ ਪੁਲਿਸ ਨੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ, ਜਦਕਿ ਕਈ ਨੌਜਵਾਨਾਂ ਨੇ ਪੁਲਿਸ ਤੋਂ ਮਾਫੀ ਵੀ ਮੰਗੀ, ਭਵਿੱਖ 'ਚ ਨਿਯਮਾਂ ਦੀ ਉਲੰਘਣਾ ਨਾ ਕਰਨਗੇ। ਖੰਨਾ ਦੇ ਭਾਦਲਾ ਇਲਾਕੇ 'ਚ ਇੱਕ ਅਵਾਰਾ ਕੁੱਤੇ ਨੇ 16 ਸਾਲ ਦੀ ਨਾਬਾਲਿਗ ਕੁੜੀ ਨੂੰ ਬੁਰੀ ਤਰ੍ਹਾਂ ਨੋਚ ਲਿਆ। ਘਟਨਾ ਸਮੇਂ ਕੁੜੀ ਆਪਣੇ ਰਿਸ਼ਤੇਦਾਰਾਂ ਨਾਲ ਹੋਲੀ ਖੇਡ ਰਹੀ ਸੀ ਕਿ ਅਵਾਰਾ ਕੁੱਤੇ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਉਸ ਦਾ ਚਿਹਰਾ ਨੋਚ ਲਿਆ। ਕੁੜੀ ਨੇ ਖੁਦ ਹੀ ਇੱਟ ਚੱਕ ਕੇ ਕੁੱਤੇ ਨੂੰ ਮਾਰੀ ਤੇ ਆਪਣੀ ਜਾਨ ਬਚਾਈ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀ ਹਾਲਤ 'ਚ ਲੜਕੀ ਨੂੰ ਹਸਪਤਾਲ ਦਾਖਲ ਕਰਾਇਆ। ਉਜੈਨ ਦੇ ਮਹਾਕਾਲ 'ਚ ਆਰਤੀ ਦੌਰਾਨ ਮੰਦਿਰ ਦੇ ਗਰਭ ਗ੍ਰਹਿ 'ਚ ਅੱਗ ਲੱਗ ਗਈ, ਜਿਸ ਕਰਕੇ ਮੰਦਿਰ ਦੇ ਪੁਜਾਰੀ ਸਮੇਤ ਕਈ ਸ਼ਰਧਾਲੂ ਝੁਲਸ ਗਏ। ਹੋਲੀ ਮੌਕੇ ਮੰਦਿਰ 'ਚ ਵੱਡੀ ਗਿਣਤੀ ਸ਼ਰਧਾਲੂ ਪਹੁੰਚੇ ਸੀ ਤੇ ਭਸਮ ਆਰਤੀ ਦੌਰਾਨ ਗੁਲਾਲ ਪਾਉਣ ਤੇ ਅੱਗ ਭੜਕ ਗਈ। ਅੱਗ ਲੱਗਣ ਕਰਕੇ ਝੁਲਸੇ ਸ਼ਰਧਾਲੂਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਾਇਆ ਗਿਆ। ਉਧਰ ਦਿੱਲੀ ਦੇ ਅਲੀਪੁਰ 'ਚ ਮਸ਼ੀਨ ਦੇ ਤੇਲ ਵਾਲੇ ਇੱਕ ਗੋਦਾਮ 'ਚ ਅੱਗ ਲੱਗ ਗਈ, ਜਿਸ ਕਰਕੇ ਅਸਮਾਨ 'ਚ ਧੂਏ ਦੇ ਗੁਬਾਰ ਉੱਠਦੇ ਰਹੇ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਨੇ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਦੇ ਨਾਲ ਮੁਲਾਕਾਤ ਕੀਤੀ। ਹੋਲੀ ਮੌਕੇ ਮਨੋਹਰ ਲਾਲ ਨੇ ਅੰਬਾਲਾ 'ਚ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਅਨਿਲ ਵਿਜ ਦੀ ਨਾਰਾਜ਼ਗੀ ਨੂੰ ਲੈ ਕੇ ਉਹਨਾਂ ਕਿਹਾ ਕਿ ਅਨਿਲ ਵਿਜ ਕਿਸੇ ਤਰ੍ਹਾਂ ਨਾਰਾਜ਼ ਨਹੀਂ ਹਨ। ਉਹਨਾਂ ਕਿਹਾ ਕਿ ਜਲਦੀ ਨਾਰਾਜ਼ ਵੀ ਹੋ ਜਾਂਦੇ ਆ ਤੇ ਮੰਨ ਵੀ ਜਾਂਦੇ ਆ। ਭਾਜਪਾ ਨੇ ਮਨੋਹਰ ਲਾਲ ਨੂੰ ਕਰਨਾਲ ਤੋਂ ਆਪਣਾ ਲੋਕ ਸਭਾ ਉਮੀਦਵਾਰ ਐਲਾਨਿਆ।